Canada ਨੇ ਪਿਛਲੇ 12 ਮਹੀਨਿਆਂ ਦੇ ਵਿੱਚ ਲਗਭਗ 22,000 ਲੋਕਾਂ ਨੂੰ ਦੇਸ਼ ਨਿਕਾਲਾ ਦਿੱਤਾ ਹੈ ਤੇ CBSA ਦੇ ਵਾਈਸ ਪ੍ਰੈਜ਼ੀਡੈਂਟ ਦੇ ਮੁਤਾਬਕ ਹਰ ਹਫ਼ਤੇ 400 ਲੋਕਾਂ ਨੂੰ ਕੈਨੇਡਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਕੈਨੇਡਾ ਨੇ ਪਿਛਲੇ 12 ਮਹੀਨਿਆਂ 'ਚ 22,000 ਤੋਂ ਵੱਧ ਲੋਕਾਂ ਨੂੰ ਦੇਸ਼ ਨਿਕਾਲਾ ਦਿੱਤਾ, ਜੋ ਕਿ ਇੱਕ ਰਿਕਾਰਡ ਗਿਣਤੀ ਹੈ। CBSA ਦੇ ਵਾਈਸ ਪ੍ਰੈਜ਼ੀਡੈਂਟ ਮੁਤਾਬਕ ਏਜੰਸੀ ਹਰ ਹਫ਼ਤੇ ਲਗਭਗ 400 ਲੋਕਾਂ ਨੂੰ ਡਿਪੋਰਟ ਕਰ ਰਹੀ ਹੈ। ਹਾਲਾਂਕਿ ਰਿਮੂਵਲ ਦੀ ਗਿਣਤੀ ਆਲ ਟਾਈਮ ਹਾਈ ਤੇ ਪਹੁੰਚਣ ਦੇ ਬਾਵਜੂਦ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਕੋਲ ਇਸ ਸਮੇਂ 33,000 ਦੇ ਕਰੀਬ ਲੋਕ ਦੇਸ਼ ਨਿਕਾਲੇ ਦੇ ਵਾਰੰਟਸ ਨਾਲ ਪੈਂਡਿੰਗ ਲਿਸਟ ਵਿੱਚ ਹਨ। ਇਹਨਾਂ ਵਿੱਚੋਂ 10,000 ਤੋਂ ਵੱਧ ਵਾਰੰਟਸ 1 ਸਾਲ ਤੋਂ ਵੀ ਪੁਰਾਣੇ ਹਨ। ਵਾਈਸ ਪ੍ਰੈਜ਼ੀਡੈਂਟ ਨੇ ਕਿਹਾ ਕਿ ਜ਼ਿਆਦਾਤਰ ਲੋਕ ਰਿਮੂਵਲ ਆਰਡਰਸ ਦੀ ਪਾਲਣਾ ਕਰਕੇ ਖੁਦ ਹੀ ਦੇਸ਼ ਛੱਡ ਦਿੰਦੇ ਹਨ, ਪਰ ਜਿਹੜੇ ਅਜਿਹਾ ਨਹੀਂ ਕਰਦੇ, ਉਹਨਾਂ ਲਈ CBSA warrant ਜਾਰੀ ਕਰਦੀ ਹੈ। ਏਜੰਸੀ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਤੇ ਕਾਰਵਾਈ ਕਰਦੀ ਹੈ ਜੋ ਨੈਸ਼ਨਲ ਸਿਕਿਉਰਿਟੀ, ਆਰਗੇਨਾਈਜ਼ਡ ਕ੍ਰਾਈਮ ਜਾਂ ਹੋਰ ਗੰਭੀਰ ਮਾਮਲਿਆਂ ਵਿੱਚ ਸ਼ਾਮਲ ਹੁੰਦੇ ਹਨ। ਫਿਰ ਰਿਫਿਊਜੀਜ਼ ਦਾ ਦਾਅਵਾ ਰੱਦ ਹੋਣ ਵਾਲਿਆਂ ਤੇ ਹੋਰ ਇਮੀਗ੍ਰੇਸ਼ਨ ਉਲੰਘਣਾ ਕਰਨ ਵਾਲਿਆਂ ਨੂੰ ਵਾਪਸ ਉਹਨਾਂ ਦੇ ਦੇਸ਼ ਭੇਜਿਆ ਜਾਂਦਾ ਹੈ। CBSA ਤੋਂ ਇਹ ਤਾਜ਼ਾ ਜਾਣਕਾਰੀ ਕੰਜ਼ਰਵੇਟਿਵਸ ਦੀ ਇਮੀਗ੍ਰੇਸ਼ਨ ਕ੍ਰਿਟਿਕ ਮਿਸ਼ੇਲ ਰੈਂਪਲ ਗਾਰਨਰ ਵੱਲੋਂ ਸਬਮਿਟ ਕੀਤੇ ਇੱਕ ਆਰਡਰ ਪੇਪਰ ਕੁਐਸਚਨ ਦੇ ਜਵਾਬ ਵਿੱਚ ਸਾਹਮਣੇ ਆਈ ਹੈ।